ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਕੌਮ ਦੀ ਵਿਕਾਸ, ਤਰੱਕੀ ਜਾਂ ਚੜ੍ਹਦੀ ਕਲਾ ਵੇਖਣੀ ਹੋਵੇ ਤਾਂ ਉਸਦੇ ਪਿਛੋਕੜ ਤੇ ਵਰਤਮਾਨ ਨੂੰ ਮਿਲਾ ਕੇ ਵੇਖ ਲੈਣਾ ਚਾਹੀਦਾ ਹੈ ਕਿ ਉਹ ਜਿਹੜੀ ਕੌਮ ਹੈ, ਇੰਨੇ ਹੀ ਉਤਸ਼ਾਹ ਤੇ ਜੋਸ਼ ਦੇ ਵਿੱਚ ਹੁਣ ਵੀ ਹੈ ਜਿੰਨੇ ਉਤਸ਼ਾਹ ਤੇ ਜੋਸ਼ ਦੇ ਵਿੱਚ ਉਹ ਆਪਣੀ ਉਤਪਤੀ ਵੇਲੇ ਸੀ। ਦੋਵਾਂ ਦਾ ਕੰਪੈਰੀਜ਼ਨ ਕਰਕੇ ਵੇਖਣਾ ਚਾਹੀਦਾ ਹੈ। ਸੋ ਇਸ ਗੱਲ ਦਾ ਤੱਤ ਇਹ ਨਿਕਲਦਾ ਹੈ, ਜੇ ਉਹ ਕੌਮ ਉਨੀ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੇ ਜਿੰਨੀ ਪਹਿਲਾਂ ਸੀ, ਫਿਰ ਸਮਝ ਲੈਣਾ ਚਾਹੀਦਾ ਹੈ ਕਿ ਉਸ ਕੌਮ ਨੂੰ, ਉਸ ਕਮਿਊਨਿਟੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਸਿੱਖ ਇਤਿਹਾਸ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ। ਪਹਿਲਾ 1746, ਦੂਜਾ 1762 ਤੇ ਤੀਜਾ ਘੱਲੂਘਾਰਾ ਵਾਪਰਿਆ ਜੂਨ 1984 ਦਾ, ਜਿਸ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਉਹਨਾਂ ਦੇ ਨਾਲ ਕਈ ਸਿੰਘਾਂ, ਸਿੰਘਣੀਆਂ, ਸੰਗਤਾਂ ਦੀ ਸ਼ਹੀਦੀ ਹੋਈ ਅਤੇ ਜੁਝਾਰੂ ਸਿੰਘਾਂ ਨੇ ਡਟ ਕੇ ਫੌਜਾਂ ਦੇ ਮੁਕਾਬਲੇ ਵੀ ਕੀਤੇ। ਤੇ ਇਹ ਘੱਲੂਘਾਰਾ ਇੱਥੇ ਹੀ ਖਤਮ ਨਹੀਂ ਹੋਇਆ, ਸਗੋਂ ਇਸ ਘੱਲੂਘਾਰੇ ਦੇ ਨਾਲ ਅੱਗੇ ਸਿੱਖ ਜੈਨੋਸਾਈਡ, ਨਸਲਕੁਸ਼ੀ ਨਵੰਬਰ 1984 ਤੇ 1995 ਤੱਕ ਹੋਏ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਸਿੰਘ ਤੇ ਖਾੜਕੂ ਸੰਘਰਸ਼ ਵਿੱਚ ਹੋਏ ਸ਼ਹੀਦ ਸਿੰਘਾਂ ਨੂੰ ਵੀ ਜੋੜਿਆ ਜਾਂਦਾ ਹੈ। ਇਹ ਘੱਲੂਘਾਰਾ ਲਗਭਗ 10 ਸਾਲ ਚੱਲਿਆ। ਗੱਲ ਵਰਣਨਯੋਗ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦਾ ਪਿਛੋਕੜ ਕਿੱਥੋਂ ਸ਼ੁਰੂ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਸਤਿਗੁਰੂ ਮਹਾਰਾਜ ਜੀ ਖਿਦਰਾਣੇ ਦੀ ਢਾਬ ਵੱਲ ਨੂੰ ਜਾ ਰਹੇ ਨੇ, ਕੋਟ ਕਪੂਰੇ ਦੇ ਕੋਲ ਪਹੁੰਚੇ ਨੇ। ਉੱਥੋਂ ਦਾ ਹਾਕਮ ਸੀ ਕਪੂਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਪਹੁੰਚੇ ਨੇ ਚੌਧਰੀ ਕਪੂਰੇ ਦੇ ਕੋਲ ਤੇ ਚੌਧਰੀ ਕਪੂਰੇ ਨੂੰ ਮਹਾਰਾਜ ਜੀ ਨੇ ਪੁੱਛਿਆ ਕਿ ਅੱਗੇ ਸਾਨੂੰ ਇਹੋ ਜਿਹੀ ਥਾਂ ਦੱਸੀ ਜਾਵੇ, ਕਿਉਂਕਿ ਉਹ ਗੁਰੂ ਘਰ ਦਾ ਸ਼ਰਧਾਲੂ ਸੀ, ਇਹੋ ਜਿਹੀ ਥਾਂ ਸਾਨੂੰ ਦੱਸੀ ਜਾਵੇ ਜਿਸ ਦੇ ਨਾਲ ਅਸੀਂ ਪਿੱਛੇ ਪਈਆਂ ਮੁਗਲ ਫੌਜਾਂ ਦਾ ਟਾਕਰਾ ਕਰੀਏ। ਵਜ਼ੀਰ ਖਾਨ ਵੱਡੀ ਤਕੜੀ ਫੌਜ ਲੈ ਕੇ ਗੁਰੂ ਸਾਹਿਬ ਦੇ ਪਿੱਛੇ ਆ ਰਿਹਾ ਸੀ। ਹਾਕਮ ਨੇ ਉਹਨਾਂ ਨੂੰ, ਕਪੂਰੇ ਚੌਧਰੀ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨਾਲ ਕੁਝ ਆਪਣੇ ਬੰਦੇ ਤੇ ਬਰਾੜਾਂ ਦੀ ਕੌਮ ਨੂੰ ਨਾਲ ਭੇਜਿਆ ਤੇ ਖਿਦਰਾਣੇ ਦੀ ਢਾਬ ਵੱਲ ਇਸ਼ਾਰਾ ਕੀਤਾ। ਸਤਿਗੁਰੂ ਜੀ ਉੱਧਰ ਤੁਰੇ। ਮਝੈਲ ਸਿੰਘਾਂ ਨੂੰ ਪਤਾ ਲੱਗਾ, ਉਹਨਾਂ ਨੇ ਵਜ਼ੀਰ ਖਾਨ ਦੀਆਂ ਫੌਜਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹੀਦੀਆਂ ਪਾਈਆਂ ਤੇ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਹੇਠ ਆਪਣੀ ਭੁੱਲ ਕਲਗੀਧਰ ਪਾਤਸ਼ਾਹ ਜੀ ਕੋਲੋਂ ਬਖਸ਼ਾਈ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਜ਼ਖਮੀਆਂ ਦਾ ਜਾਇਜ਼ਾ ਲਿਆ। ਮਾਤਾ ਭਾਗ ਕੌਰ ਜੀ ਉਹਨਾਂ ਨੂੰ ਵੀ ਵਰ ਦਿੱਤੇ। ਤੇ ਫਿਰ ਸਤਿਗੁਰੂ ਜੀ ਜਦੋਂ ਗਏ ਨੇ ਅੱਗੇ, ਮਹਾਂ ਸਿੰਘ ਜੀ ਨੇ ਮਾਝੇ ਦੀ ਸਿੱਖੀ ਰੱਖ ਲਈ। ਤੇ ਭਾਈ ਦਾਨ ਸਿੰਘ ਜੀ ਜਦੋਂ ਜਾ ਰਹੇ ਨੇ ਮਹਾਰਾਜ ਜੀ ਦੇ ਨਾਲ, ਤੇ ਭਾਈ ਦਾਨ ਸਿੰਘ ਜੀ ਬਰਾੜ, ਉਹਨਾਂ ਦੇ ਪੁੱਤਰ ਨੇ ਗੁਰੂ ਸਾਹਿਬ ਦੇ ਘੋੜੇ ਨੂੰ ਚਾਬਕ ਮਾਰਿਆ, ਕਿਉਂਕਿ ਉਹ ਘੋੜਾ ਬੜੀ ਹੌਲੀ ਹੌਲੀ ਤੁਰ ਰਿਹਾ ਸੀ। ਤੇ ਸਤਿਗੁਰੂ ਮਹਾਰਾਜ ਨੇ ਇਸ ਉੱਤੇ ਬੜੀ ਨਾਰਾਜ਼ਗੀ ਜਤਾਈ। ਤੇ ਭਾਈ ਦਾਨ ਸਿੰਘ ਜੀ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਪੁੱਤਰ ਨੂੰ ਬਖਸ਼ ਲਓ। ਮਹਾਰਾਜ ਜੀ ਨੇ ਆਖਿਆ, ਕੋਈ ਗੱਲ ਨਹੀਂ, ਅਸੀਂ ਬਖਸ਼ ਦਿੱਤਾ। ਤੇ ਭਾਈ ਦਾਨ ਸਿੰਘ ਜੀ ਨੇ ਆਖਿਆ, ਸਤਿਗੁਰੂ ਜੀ, ਮੈਨੂੰ ਅਜੇ ਵੀ ਸ਼ੰਕਾ ਹੈ, ਸੰਸਾ ਹੈ ਮੇਰੇ ਮਨ ਦੇ ਵਿੱਚ ਕਿ ਆਪ ਜੀ ਦੇ ਬਚਨ ਕਦੀ ਵਿਅਰਥ ਨਹੀਂ ਜਾਂਦੇ। ਸਤਿਗੁਰਾਂ ਨੇ ਆਖਿਆ, ਭਾਈ ਦਾਨ ਸਿੰਘ ਜੀ, ਜਿਵੇਂ ਜੰਗਲ ਵਿੱਚ ਅੱਗ ਲੱਗੇ, ਸ਼ੇਰ ਤੇ ਸ਼ੇਰਨੀ ਆਪਣੇ ਬੱਚਿਆਂ ਨੂੰ ਮੂੰਹ ਵਿੱਚ ਪਾ ਕੇ ਸੁਰੱਖਿਅਤ ਥਾਵਾਂ 'ਤੇ ਖੜ੍ਹਦੇ ਨੇ। ਇਸ ਦਾ ਮਤਲਬ ਇਹ ਨਹੀਂ, ਵੇਖਣ ਵਾਲੇ ਨੂੰ ਤਾਂ ਇਹੋ ਲੱਗਦਾ ਹੈ ਕਿ ਉਹ ਸ਼ੇਰ ਕਿਤੇ ਆਪਣੇ ਬੱਚੇ ਨੂੰ ਖਾ ਨਾ ਜਾਵੇ, ਪਰ ਭਾਈ ਦਾਨ ਸਿੰਘ ਜੀ, ਇਹ ਉਸ ਦੇ ਭਲੇ ਵਾਸਤੇ ਹੁੰਦਾ ਹੈ। ਅਸੀਂ ਤੁਹਾਡੇ ਪੁੱਤਰ ਨੂੰ ਮਾਫ ਕੀਤਾ। ਭਾਈ ਦਾਨ ਸਿੰਘ ਜੀ ਅੱਗੇ ਗਏ। ਅੱਗੇ ਸਤਿਗੁਰੂ ਮਹਾਰਾਜ ਜੀ ਨੇ ਜਦੋਂ ਜਾ ਰਹੇ ਨੇ ਪਿੰਡ ਛੱਤਿਆਣੇ ਦੇ ਕੋਲ, ਇਹ ਇਲਾਕਾ ਉਸ ਸਮੇਂ ਬਰਾੜਾਂ ਦਾ ਸੀ। ਭਾਈ ਦਾਨ ਸਿੰਘ ਬਰਾੜ ਤੇ ਉਹਨਾਂ ਦੇ ਨਾਲ ਜਿਹੜੇ ਬਰਾੜ ਸਾਥੀ ਸਨ, ਉਹਨਾਂ ਦੇ ਵਿੱਚੋਂ ਕੁਝ ਕੁ ਜਿਹੜੇ ਸਨ, ਉਹਨਾਂ ਨੇ ਸੋਚਿਆ ਕਿ ਸਤਿਗੁਰਾਂ ਨੇ ਸਾਨੂੰ ਕਈ ਚਿਰ ਹੋ ਗਿਆ ਤਨਖਾਹਾਂ ਨਹੀਂ ਦਿੱਤੀਆਂ ਤੇ ਇੱਥੋਂ ਅੱਗੇ ਸਾਡਾ ਇਲਾਕਾ ਸਮਾਪਤ ਹੋ ਜਾਵੇਗਾ, ਗੁਰੂ ਸਾਹਿਬ ਦਾ ਘੋੜਾ ਰੋਕ ਕੇ ਤੇ ਅਸੀਂ ਉਹਨਾਂ ਕੋਲੋਂ ਤਨਖਾਹਾਂ ਦੀ ਮੰਗ ਕਰੀਏ।
ਭਾਈ ਦਾਨ ਸਿੰਘ ਜੀ ਨਾ ਮੰਨੇ ਤੇ ਉਹਨਾਂ ਨੇ ਇਸ ਕੰਮ ਤੋਂ ਆਪਣੇ ਸਾਥੀਆਂ ਨੂੰ ਵਰਜਿਆ। ਗਿਣਤੀ ਦੇ ਸਾਥੀ ਭਾਈ ਦਾਨ ਸਿੰਘ ਜੀ ਦੇ ਵੱਲ ਹੋ ਗਏ ਤੇ ਬਹੁਤ ਸਾਰੇ ਜਿਹੜੇ ਨੇ ਉਹ ਗੁਰੂ ਸਾਹਿਬ ਦਾ ਘੋੜਾ ਰੋਕਣ ਲਈ ਤਿਆਰ ਹੋ ਗਏ। ਮਹਾਰਾਜ ਜੀ ਦਾ ਉਹਨਾਂ ਨੇ ਘੋੜੇ ਦੀ ਲਗਾਮ ਫੜੀ ਤੇ ਮਹਾਰਾਜ ਜੀ ਨੂੰ ਆਖਿਆ ਕਿ ਸਾਨੂੰ ਸਾਡੀਆਂ ਤਨਖਾਹਾਂ ਦੇ ਦਿਓ। ਸਤਿਗੁਰੂ ਜੀ ਨੇ ਆਖਿਆ, ਥੋੜ੍ਹਾ ਚਿਰ ਸਬਰ ਕਰੋ, ਅਸੀਂ ਤੁਹਾਨੂੰ ਤੁਹਾਡੀਆਂ ਤਨਖਾਹਾਂ ਇੱਕ ਇੱਕ ਦਿਨ ਦਾ ਹਿਸਾਬ ਕਰਕੇ ਦੇਵਾਂਗੇ, ਪਰ ਅਜੇ ਨਹੀਂ। ਨਾ ਮੰਨੇ ਤੇ ਸਤਿਗੁਰੂ ਮਹਾਰਾਜ ਜੀ ਨੇ ਬਚਨ ਕਹੇ ਕਿ ਤੁਹਾਨੂੰ ਸਿੱਖੀ ਚਾਹੀਦੀ ਹੈ ਕਿ ਤਨਖਾਹਾਂ? ਜੇ ਤੇ ਸਿੱਖੀ ਰੱਖਦੇ ਹੋ, ਬਾਅਦ ਵਿੱਚ ਤਨਖਾਹਾਂ ਵੀ ਮਿਲ ਜਾਣਗੀਆਂ। ਜੇ ਹੁਣੇ ਤਨਖਾਹਾਂ ਚਾਹੀਦੀਆਂ ਨਾ, ਤੇ ਫਿਰ ਸਿੱਖੀ ਛੱਡਣਾ ਛੱਡ ਦਿਓ। ਉਹਨਾਂ ਬਰਾੜਾਂ ਨੇ ਕਿਹਾ ਕਿ ਸਾਨੂੰ ਤਨਖਾਹਾਂ ਚਾਹੀਦੀਆਂ ਨੇ। ਸਤਿਗੁਰੂ ਮਹਾਰਾਜ ਜੀ ਉਸੇ ਸਮੇਂ ਇੱਕ ਅਚਰਜ ਕੌਤਕ ਵਰਤਾਇਆ। ਇੱਕ ਸਿੱਖ ਇੱਕ ਕਾਫਲਾ ਲੈ ਕੇ ਆਇਆ, ਉਹਨਾਂ ਦੇ ਕੋਲ ਸੋਨੇ ਦੀਆਂ ਅਸ਼ਰਫੀਆਂ ਸਨ ਤੇ ਸਤਿਗੁਰੂ ਜੀ ਦੇ ਅੱਗੇ ਭੇਟ ਕਰਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਹੀ ਧੰਨ ਹੈ। ਸਤਿਗੁਰੂ ਮਹਾਰਾਜ ਜੀ ਨੇ ਬਰਾੜਾਂ ਨੂੰ ਤਨਖਾਹਾਂ ਦਿੱਤੀਆਂ ਤੇ ਭਾਈ ਦਾਨ ਸਿੰਘ ਜੀ ਤੇ ਨਾਲ ਜਿਹੜੇ ਉਹਨਾਂ ਦੇ ਸਾਥੀ ਸਨ, ਉਹਨਾਂ ਨੂੰ ਆਖਿਆ, ਤੁਸੀਂ ਵੀ ਆਪਣੇ ਭਰਾਵਾਂ ਵਾਂਗ ਤਨਖਾਹਾਂ ਲੈ ਜਾਓ। ਤੇ ਭਾਈ ਦਾਨ ਸਿੰਘ ਜੀ ਨੇ ਆਖਿਆ, ਸਤਿਗੁਰੂ ਜੀ, ਸਾਨੂੰ ਤਨਖਾਹਾਂ ਨਹੀਂ ਚਾਹੀਦੀਆਂ, ਸਾਨੂੰ ਸਿੱਖੀ ਚਾਹੀਦੀ ਹੈ। ਸਤਿਗੁਰੂ ਮਹਾਰਾਜ ਜੀ ਪ੍ਰਸੰਨ ਹੋਏ। ਮਹਾਰਾਜ ਜੀ ਕਹਿੰਦੇ, ਭਾਈ ਦਾਨ ਸਿੰਘ ਜੀ, ਭਾਈ ਮਹਾਂ ਸਿੰਘ ਨੇ ਮਾਝੇ ਦੀ ਸਿੱਖੀ ਰੱਖੀ ਸੀ, ਤੁਸੀਂ ਮਾਲਵੇ ਦੀ ਸਿੱਖੀ ਰੱਖ ਲਈ। ਤੇ ਹੁਣ ਇਤਿਹਾਸ ਦੀ ਕੜੀ ਇੱਥੇ ਜੁੜਦੀ ਹੈ ਕਿ ਭਾਈ ਦਾਨ ਸਿੰਘ ਬਰਾੜ ਦੀ ਪੀੜ੍ਹੀ ਦੇ ਵਿੱਚੋਂ ਹੋਏ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ। ਤੇ ਜਿਹੜੇ ਬਰਾੜ ਤਨਖਾਹਾਂ ਲੈ ਕੇ ਚਲੇ ਗਏ ਸਨ ਮਹਾਰਾਜ ਤੋਂ ਬੇਮੁਖ ਹੋ ਕੇ, ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਹੋਇਆ ਕੁਲਦੀਪ ਬਰਾੜ, ਲੈਫਟੀਨੈਂਟ ਜਨਰਲ ਉਸ ਸਮੇਂ ਦਾ, ਜਿਸ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕਰਨ ਦੇ ਲਈ ਫੌਜ ਦੀ ਅਗਵਾਈ ਕੀਤੀ ਸੀ। ਸੋ ਇਹ ਫਰਕ ਹੈ ਗੁਰੂ ਤੋਂ ਬੇਮੁਖ ਤੇ ਗੁਰੂ ਦੇ ਅੱਗੇ ਸਨਮੁਖ ਹੋਇਆਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।